ਦੋਸਤੋ, ਆ ਇੱਕ ਵੌਇਸ ਰਿਕਾਰਡਿੰਗ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ ਇਹ ਵੌਇਸ ਰਿਕਾਰਡਿੰਗ Amritpal Singh Mehron ਦੇ ਇੰਸਟਾਗ੍ਰਾਮ ਪੇਜ ਉੱਤੇ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਇੱਕ ਔਰਤ ਦੇ ਵੱਲੋਂ ਇੱਕ ਡੇਰੇ ਦੇ ਸਾਧ ਤੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲਗਾਏ ਗਏ ਨੇ ਤੇ Amritpal Singh Mehron ਦੇ ਵੱਲੋਂ ਜਦੋਂ ਉਸ ਔਰਤ ਨੂੰ ਸਵਾਲ ਜਵਾਬ ਕੀਤੇ ਗਏ ਤਾਂ ਉਸ ਔਰਤ ਦੇ ਵੱਲੋਂ ਇਸ ਡੇਰੇ ਦੇ ਸਾਧ ਦੇ ਪ੍ਰਤੀ ਕੀ ਕਿਹਾ ਗਿਆ, ਆਓ ਸੁਣਦੇ ਹਾਂ। ਤੇ ਸੁਣਨ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂਜੀ।
ਭੈਣੇ, ਮੈਂ ਇਹ ਪੁੱਛਣਾ ਸੀ ਤੁਹਾਨੂੰ ਵੀ ਤੁਸੀਂ 2 ਸਾਲ ਹੋ ਗਏ ਤੁਹਾਨੂੰ ਇਹਦੇ ਨਾਲ ਸੰਪਰਕ 'ਚ ਆਇਆਂ ਨੂੰ?
ਹਾਂਜੀ ਵੀਰ ਜੀ, ਮੈਂ ਆਈ ਸੀਗੀ, ਅਸੀਂ 31 ਮਾਰਚ ਨੂੰ ਵੀਰ ਜੀ ਅਸੀਂ ਉੱਥੇ ਮਿਲੇ ਸੀਗੇ ਆਪਣੇ ਇੱਥੇ 30 ਮਾਰਚ ਨੂੰ ਖੰਨੇ ਵੀਰੇ। ਦੋ ਤਿੰਨ ਵਾਰੀ ਅਸੀਂ ਹੋਟਲ 'ਚ ਗਏ ਆ ਤੇ ਉਸ ਤੋਂ ਬਾਅਦ 'ਚ ਵੀਰੇ ਮੈਂ ਇਹਨਾਂ ਦੇ ਚਾਰ ਤੋਂ।
ਨਹੀਂ ਨਹੀਂ, ਮੈਨੂੰ ਐਂ ਦੱਸੋ, ਜਿਹੜਾ ਬਾਬਾ ਉਹ ਬਲਜਿੰਦਰ ਸਿੰਘ ਆ ਚਰਨ ਘਾਟ ਵਾਲਾ, ਉਹਨੇ ਗੁਰਦੁਆਰੇ ਦੇ ਵਿੱਚ ਉੱਥੇ ਜਾਂ ਭੋਰੇ 'ਚ ਜਾਂ ਉੱਥੇ ਗੁਰੂ ਘਰ ਕੋਠੀ ਦੇ ਵਿੱਚ ਜਾਂ ਉੱਥੇ ਕਿੰਨੇ ਵਾਰੀ ਤੁਹਾਡੇ ਨਾਲ ਸਰੀਰਕ ਸੰਬੰਧ ਬਣਾਏ ਆ?
ਹਾਂਜੀ। ਬਹੁਤ ਵਾਰੀ ਵੀਰੇ।
ਕਿੰਨੇ ਕਰ ਫਿਰ ਵੀ?
ਮੈਨੂੰ ਲੱਗਦਾ ਘੱਟੋ ਘੱਟ ਵੀਰੇ ਕਾਫੀ ਵਾਰੀ ਵੀਰੇ, ਦੋ ਤਿੰਨ ਵਾਰੀ ਅਸੀਂ ਸਿਰਫ ਗਏ ਆ ਵੀਰੇ ਨਾਈਟ ਤੇ, ਤੇ ਉਸ ਤੋਂ ਬਾਅਦ ਵੀਰੇ ਭੋਰਾ ਸਾਹਿਬ ਜੀ ਮਿਲਦਾ ਰਿਹਾ ਵਾ ਮੈਨੂੰ।
ਹੂੰ। ਭੋਰਾ ਸਾਹਿਬ 'ਚ ਜਿਹੜਾ ਬਾਹਰ ਕਮਰਾ ਜਾਂ ਉਹਦੇ 'ਚ ਕਿ ਗਾਂਹ ਜਾ ਕੇ ਜਿਹੜਾ ਸਿਰੇ ਤੇ?
ਉੱਥੇ ਉੱਥੇ ਨਹੀਂ ਵੀਰੇ, ਉੱਥੇ ਨਹੀਂ, ਜਿਹੜਾ ਬਾਕਸ ਅੰਦਰ ਇਹਨਾਂ ਦੇ ਜਿੱਥੇ ਕੈਮਰੇ ਕੂਮਰੇ ਲੱਗੇ ਹੋਏ ਆ, ਤੁਸੀਂ ਉੱਥੇ ਜਾ ਕੇ ਚੈੱਕ ਕਰੋ ਵੀਰੇ ਸਾਰਾ ਕੁਛ। ਤੇ ਇਹਦੇ ਕੋਲ ਜਿਹੜੇ ਤੁਸੀਂ ਫੋਨ ਲੈ ਕੇ ਗਏ ਹੋ ਵੀਰੇ ਇਹਦਾ ਫੜ ਕੇ।
ਨਹੀਂ ਨਹੀਂ, ਉਹ ਹਜੇ ਵਿੱਚ ਬੰਦਾ ਹੋਰ ਪੈ ਗਿਆ ਸੀਗਾ। ਜਿਹੜਾ ਇੱਕ ਗਾਂਹ ਕਮਰਾ ਮੰਨ ਲਓ ਜਿੱਥੇ ਫੁੱਲ ਉਹ ਸੋਫਾ ਜਿਹਾ ਬਾਹਿਆ, ਜਿੱਥੇ ਖੰਭ ਖੁੰਭ ਜੇ ਰੱਖੇ ਆ ਮੋਰ ਦੇ।
ਨਾ ਨਾ ਨਾ, ਉਹ ਤੋਂ ਗਾਂਹ ਵਾਲਾ ਕਮਰਾ ਜੀ।
ਅੱਛਾ, ਉਹਦੇ 'ਚ ਕੀ ਕੁਛ ਆ?
ਉੱਥੇ ਤਾਂ ਪਤਾ ਨਹੀਂ ਇਹਨਾਂ ਦਾ ਵੀਰੇ ਕੀ ਕੁਛ, ਉੱਥੇ ਅਲਮਾਰੀਆਂ ਲਮੂਰੀਆਂ ਇਹਨਾਂ ਦੀਆਂ ਰੱਖੀਆਂ ਹੋਈਆਂ, ਅਲਮਾਰੀਆਂ ਦੇ ਵਿੱਚ ਪਤਾ ਨਹੀਂ ਕੀ ਕੁਛ।
ਫੇਰ ਵੀ ਉੱਥੇ ਭੋਰੇ 'ਚ ਉੱਥੇ ਵੀ ਤੁਹਾਡੇ ਨਾਲ ਸੈਕਸ ਕਿੰਨੇ ਵਾਰੀ ਕੀਤਾ ਇਹ ਬਾਬੇ ਨੇ, ਬਲਜਿੰਦਰ ਸਿੰਘ ਨੇ?
ਮੈਨੂੰ ਲੱਗਦਾ ਵੀਰੇ ਕੀਤਾ ਹੋਣਾ ਵਾ 40 50 40 30 40 ਵਾਰੀ ਤਾਂ ਅਸੀਂ ਮਿਲੇ ਹੀ ਹੋਣਾ ਵੀਰੇ।
ਓਕੇ, ਤੇ ਸੇਵਾਦਾਰਾਂ ਨੂੰ ਪਤਾ ਹੁੰਦਾ ਸੀ ਵੀ ਜਦੋਂ ਤੁਸੀਂ ਆਉਂਦੇ ਸੀ?
ਤੇ ਸੱਚ ਉਹ ਵੀ ਮੈਂ ਤੁਹਾਨੂੰ ਗੱਲ ਦੱਸਾਂ ਵੀਰੇ, ਸਿਰਫ ਇਹਨਾਂ ਦੇ ਜਿਹੜਾ ਇੱਕ ਸੇਵਾਦਾਰ ਆ, ਉਹ ਛੋਟਾ ਜਿਹਾ ਮੁੰਡਾ ਦਵਿੰਦਰ, ਦਵਿੰਦਰ ਆ ਉਹਦਾ ਨਾਂ, ਉਹਨੂੰ ਸਾਰਾ ਕੁਛ ਪਤਾ, ਉਹੀ ਕੁੜੀਆਂ ਨੂੰ ਫੜਦਾ ਸੀ, ਉਹੀ ਵਾੜਦਾ ਸੀ ਵੀਰੇ।
ਹੂੰ।
ਪਰ ਜਦੋਂ ਮੈਂ ਜਾਂਦੀ ਸੀ ਉਦੋਂ ਉਹ ਮੁੰਡਾ ਨਹੀਂ ਹੁੰਦਾ ਸੀਗਾ।
ਓਕੇ।
ਉਦੋਂ ਸਿਰਫ ਉਦੋਂ ਕੋਈ ਨਹੀਂ ਹੁੰਦਾ ਸੀ। ਜਦੋਂ ਇਹ ਹੋਰ ਕੁੜੀਆਂ ਨੂੰ ਵਾੜਦਾ ਹੁੰਦਾ ਸੀ ਉਦੋਂ ਉੱਥੇ ਉਹ ਇਕੱਲਾ ਹੁੰਦਾ ਸੀ, ਉਹਨੂੰ ਸਾਰਾ ਪਤਾ ਵੀ।
ਓਕੇ, ਤੇ ਉਹ ਇਹਦੇ ਜਿਹੜਾ ਬਾਬਾ ਬਲਜਿੰਦਰ ਸਿੰਘ, ਇਹਦੇ ਕਿੰਨੀਆਂ ਕੁ ਕੁੜੀਆਂ ਨਾਲ ਸੰਬੰਧ ਆ?
ਇਹਦੇ ਤਾਂ ਵੀਰੇ 2004 5 ਲੱਗ 2004 5 ਦੀ ਗੱਲ ਆ ਵੀਰੇ। ਆਹ ਉਹੀ ਵੀਰਾ ਹੁਣ ਮੇਰੇ ਨਾਲ ਵੀਰੇ ਉਹੀ ਗੱਲਾਂ ਕਰਦਾ ਵੀ ਤੁਸੀਂ ਉਹਦਾ।
ਨਹੀਂ ਨਹੀਂ, ਉਹ ਮੈਂ ਤੈਨੂੰ ਮੈਨੂੰ ਐਂ ਦੱਸੋ ਵੀ ਤੁਹਾਨੂੰ ਕਿੰਨਾ ਕੁ ਪਤਾ ਵੀ ਇਹਦੇ ਕਿੰਨੀਆਂ ਕੁ ਕੁੜੀਆਂ ਇਹਦੇ ਕੋਲੇ ਆਉਂਦੀਆਂ ਜਾਂਦੀਆਂ?
ਵੀਰੇ, ਮੈਂ ਆਪਦੀ ਨਿਗਾਹ ਦੇ ਵਿੱਚ ਦੋ ਕੁੜੀਆਂ ਦੇਖੀਆਂ ਇਹਦੇ ਕੋਲੇ, ਜਿਹੜੀਆਂ ਇਹਦੇ ਕੋਲੇ ਆਉਂਦੀਆਂ ਜਾਂਦੀਆਂ ਸੀ। ਮੈਂ ਇਹਨੂੰ ਅਵੇਅਰ ਵੀ ਬਹੁਤ ਕੀਤਾ ਸੀ, ਮੈਂ ਕਿਹਾ ਇਹਨਾਂ ਦੀ ਨਿਗਾਹ ਵੀ।
ਕਿ ਦੋਸਤੋ, ਇਸ ਸਿੰਘ ਦੇ ਵੱਲੋਂ ਜੋ ਲੋਕਾਂ ਦੀ ਮਦਦ ਕੀਤੀ ਜਾ ਰਹੀ, ਲੋਕਾਂ ਦੇ ਮਸਲੇ ਹੱਲ ਕੀਤੇ ਜਾ ਰਹੇ ਨੇ, ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਹਰੇਕ ਭਾਈ ਭੈਣ ਦੇ ਵੱਲੋਂ ਇਸ ਕਦਮ ਦੀ ਬਹੁਤ ਹੀ ਤਾਰੀਫ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ Amritpal Singh Mehron ਦੇ ਇਹ ਕੰਮਾਂ ਨੂੰ ਸਹੀ ਮੰਨਦੇ ਹੋ ਤਾਂ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।